ਤੇ ਸਾਹਿਬ ਸਤਿਗੁਰੂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦਾ ਆਗਮਨ ਪੁਰਬ ਹੈ ਔਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜਿਨ੍ਹਾਂ ਦਾ ਆਗਮਨ ਪੁਰਬ, ਜਿਨ੍ਹਾਂ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਉਹ ਪਾਵਨ ਧਰਤੀ, ਜਿਸ ਧਰਤੀ ਤੇ ਛੇ ਗੁਰੂ ਸਾਹਿਬਾਨਾਂ ਦੇ ਪਾਵਨ ਚਰਨ ਪਏ ਨੇ ਔਰ ਛੇ ਗੁਰੂ ਸਾਹਿਬਾਨਾਂ ਨੇ ਜਿਸ ਪਾਵਨ ਧਰਤੀ ਨੂੰ ਪਵਿੱਤਰ ਕੀਤਾ, ਉਸ ਪਾਵਨ ਧਰਤੀ ਤੇ ਤਕਰੀਬਨ ਚੌਦਾਂ ਪੰਦਰਾਂ ਗੁਰਧਾਮ ਨੇ ਜਿਹੜੇ ਇਤਿਹਾਸ ਦੇ ਨਾਲ ਸੰਬੰਧਿਤ ਨੇ। ਉਸ ਪਾਵਨ ਧਰਤੀ ਤੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਘਿਰੀ ਇਹ ਪਾਵਨ ਧਰਤੀ ਜਿੱਥੇ ਸਤਿਗੁਰੂ ਦਾ ਪ੍ਰਕਾਸ਼ ਹੁੰਦਾ ਹੈ। ਹੁਣ ਕੀਰਤਪੁਰ ਸਾਹਿਬ ਦੀ ਉਹ ਪਾਵਨ ਧਰਤੀ ਜਿਹਨੂੰ ਵਸਾਇਆ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਨੌਵੇਂ ਗੁਰਦੇਵ ਨੇ ਵਸਾਇਆ। ਕੀਰਤਪੁਰ ਸਾਹਿਬ ਦੀ ਜਿਹੜੀ ਪਾਵਨ ਧਰਤੀ ਹੈ, ਇਸ ਪਾਵਨ ਧਰਤੀ ਨੂੰ ਇਤਿਹਾਸ ਦੇ ਪੰਨਿਆਂ ਤੇ ਜ਼ਿਕਰ ਆਉਂਦਾ ਕਿ ਸੋਲਾਂ ਸੌ ਤਕਰੀਬਨ ਛੱਬੀ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਹ ਕਹਿਲੂਰ ਦੇ ਰਾਜੇ ਕੋਲੋਂ ਇਹ ਪਾਵਨ ਧਰਤੀ ਨੂੰ ਮੁੱਲ ਖਰੀਦਿਆ। ਸਤਿਗੁਰੂ ਦੀ ਜ਼ਰ ਖਰੀਦ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਇਸ ਪਾਵਨ ਧਰਤੀ ਨੂੰ ਵਸਾਇਆ। ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਕਿੱਥੇ ਹੈ? ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਦਾ ਵਿਚਾਲਾ ਦਸ ਕਿਲੋਮੀਟਰ ਦਾ ਹੈ ਔਰ ਤਕਰੀਬਨ ਰੋਪੜ ਸ਼ਹਿਰ ਤੋਂ ਪੱਚੀ ਕਿਲੋਮੀਟਰ ਦਾ ਸਫ਼ਰ ਬਣਦਾ ਹੈ। ਇਹ ਪਾਵਨ ਧਰਤੀ, ਇਸ ਧਰਤੀ ਤੇ ਕਦੇ ਛੇਵੇਂ ਗੁਰਦੇਵ ਤੋਂ ਪਹਿਲਾਂ ਚਰਨ ਪਾਏ ਸਨ ਗੁਰੂ ਨਾਨਕ ਪਾਤਸ਼ਾਹ ਨੇ। ਇੱਥੇ ਇੱਕ ਫਕੀਰ ਰਹਿੰਦਾ ਸੀ ਜਿਹਦਾ ਨਾਂ ਇਤਿਹਾਸ ਵਿੱਚ ਫਕੀਰ ਬੁੱਢਣ ਸ਼ਾਹ ਆਉਂਦਾ ਹੈ। ਇਹ ਸੈਯਦ ਘਰਾਣੇ ਦੇ ਨਾਲ ਸੰਬੰਧ ਰੱਖਦਾ ਹੈ। ਇਹ ਕੀਰਤਪੁਰ ਦੇ ਰਹਿਣ ਵਾਲਾ ਨਹੀਂ ਅਸਲ ਵਿੱਚ। ਇਹਦਾ ਪਿਛੋਕੜ ਪੜ੍ਹੋ ਤੇ ਪੀਰ ਬਗਦਾਦ ਦੇ ਰਹਿਣ ਵਾਲਾ ਹੈ। ਬਗਦਾਦ ਦੀ ਧਰਤੀ ਤੋਂ ਚੱਲਦਾ ਹੈ, ਭਰਮਣ ਕਰਦਾ ਕਰਦਾ ਉਹ ਕੁੱਲੂ, ਮਨਾਲੀ, ਕਸ਼ਮੀਰ ਇੱਦਾਂ ਹੀ ਭਰਮਣ ਕਰਦਾ ਹੈ। ਬਿਲਾਸਪੁਰ ਦੀਆਂ ਪਹਾੜੀਆਂ ਤੋਂ ਬਾਅਦ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਕੀਰਤਪੁਰ ਸਾਹਿਬ ਆ ਜਾਂਦਾ। ਇਹ ਰਮਣੀਕ ਜਗ੍ਹਾ ਤੇ ਆ ਕੇ ਰਹਿੰਦਾ ਔਰ ਇਹਦੀ ਉਮਰ ਵਿਦਵਾਨਾਂ ਨੇ ਬਹੁਤ ਲਿਖੀ ਹੈ। ਗੁਰੂ ਨਾਨਕ ਪਾਤਸ਼ਾਹ ਸਭ ਤੋਂ ਪਹਿਲਾਂ ਇਹਨੂੰ ਆ ਕੇ ਦੀਦਾਰ ਦਿੰਦੇ ਨੇ, ਇਸ ਧਰਤੀ ਤੇ ਚਰਨ ਪਾਏ। ਔਰ ਵਿਦਵਾਨਾਂ ਦਾ ਮੰਨਣਾ, ਇਤਿਹਾਸ ਦੇ ਕੁਝ ਪੰਨੇ ਦਰਸਾਉਂਦੇ ਨੇ, ਇਤਿਹਾਸ ਦੇ ਨੁਕਤੇ ਦੱਸਦੇ ਨੇ, ਇਹਦਾ ਨਾਂ ਹੀ ਕੀਰਤਪੁਰ ਤਾਂ ਪਿਆ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਇੱਥੇ ਕੀਰਤੀ ਕੀਤੀ। ਕੀਰਤੀ ਕਹਿੰਦੇ ਨੇ ਹਰ ਜਸ ਨੂੰ, ਬਾਣੀ ਗਾਈ, ਇਹਦਾ ਨਾਂ ਕੀਰਤਪੁਰ ਪਿਆ। ਔਰ ਕੀਰਤਪੁਰ ਦੀ ਅੱਗੇ ਧਰਤੀ ਨੂੰ ਵਸਾਇਆ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਨੇ ਪੂਰਨ ਤੌਰ ਤੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਪਏ। ਉਹਨਾਂ ਦਾ ਸਮੁੱਚਾ ਪਰਿਵਾਰ ਇਸ ਧਰਤੀ ਤੇ ਆ ਕੇ ਵਸਿਆ। ਛੇਵੇਂ ਗੁਰਦੇਵ ਦੇ ਪੰਜ ਪੁੱਤਰ ਨੇ। ਪੰਜਾਂ ਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਨੇ ਬਾਬਾ ਗੁਰਦਿੱਤਾ ਜੀ, ਜਿਹੜੇ ਅਨਕ ਰਿੱਧੀਆਂ ਸਿੱਧੀਆਂ ਦੇ ਮਾਲਕ ਨੇ, ਪਾਰ ਬ੍ਰਹਮ ਪਰਮੇਸ਼ਰ ਦੀ ਬੰਦਗੀ ਦੇ ਨਾਲ ਇੱਕ ਸੁਰ ਜੁੜੇ ਰਹਿੰਦੇ ਨੇ, ਜਿਨ੍ਹਾਂ ਤੇ ਗੁਰੂ ਦੀ ਬੜੀ ਅਪਾਰ ਕਿਰਪਾ ਰਹਿਮਤ ਹੈ। ਉਹ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਕੌਰ ਦੀ ਪਾਵਨ ਕੁੱਖ ਤੋਂ, ਪਾਵਨ ਸਥਾਨ ਕਿਹੜਾ ਹੈ? ਜਿਹੜਾ ਸ਼ੀਸ਼ ਮਹਿਲ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਹੈ, ਜਿਨ੍ਹਾਂ ਨੇ ਦਰਸ਼ਨ ਕਰੇ ਹੋਣਗੇ। ਉਸ ਜਗ੍ਹਾ ਤੇ ਸੋਲਾਂ ਸੌ ਤੀਹ ਵਿੱਚ, ਤੇ ਕੁਝ ਵਿਦਵਾਨਾਂ ਨੇ ਮਿੱਥਿਆ ਉੱਨੀ ਮਾਘ ਦਾ ਦਿਨ ਸੀ, ਇਹਦੇ ਅਨੁਸਾਰ ਸੋਲਾਂ ਜਨਵਰੀ ਸੋਲਾਂ ਸੌ ਤੀਹ ਨੂੰ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦਾ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਪ੍ਰਕਾਸ਼ ਹੁੰਦਾ। ਸਤਿਗੁਰੂ ਦਾ ਪ੍ਰਕਾਸ਼ ਹੋਇਆ, ਰੱਬੀ ਨੂਰ ਆਇਆ, ਚਿਹਰੇ ਤੇ ਨੂਰ ਡਲਕਦਾ। ਕਿਸੇ ਨੇ ਸੱਚ ਲਿਖਿਆ, ਘਰ ਘਰ ਵਿੱਚ ਚਾਨਣ ਵਿਛਿਆ ਤੇ ਮਹਿਕ ਪਈਆਂ ਗੁਲਜ਼ਾਰਾਂ ਨੇ। ਗਮ ਦੀਆਂ ਰੁੱਤਾਂ ਆ ਗਈਆਂ, ਗਮ ਦੀਆਂ ਰੁੱਤਾਂ ਮੁੱਕ ਗਈਆਂ ਤੇ ਆ ਗਈਆਂ ਬਹਾਰਾਂ ਨੇ। ਅਰਸ਼ਾਂ ਤੋਂ ਰਹਿਮਤ ਵਰਸ ਰਹੀ, ਮੂੰਹ ਧਰਮ ਦੇ ਸੋਮਿਆਂ ਖੋਲੇ ਨੇ। ਅਸਲ 'ਚ ਹੱਕ ਸੱਚ ਦਾ ਰਾਖਾ ਆਇਆ ਹੈ, ਟੱਲ ਮੰਦਰਾਂ ਵਿੱਚੋਂ ਵੀ ਬੋਲੇ ਨੇ। ਸਤਿਗੁਰੂ ਦਾ ਪ੍ਰਕਾਸ਼ ਹੋਇਆ ਹੈ। ਉਸ ਸਮੇਂ ਦੀਆਂ ਕੁਝ ਲਾਈਨਾਂ ਜਥੇ ਦੀ ਜ਼ਬਾਨੀ ਇੰਜ ਸਰਵਣ।
ਹੋ ਹੈ ਕੀਰਤਪੁਰ ਵਿੱਚ ਪ੍ਰਗਟੀ ਇੱਕ ਜੋਤ ਇਲਾਹੀ, ਕੀਰਤਪੁਰ ਵਿੱਚ ਪ੍ਰਗਟੀ ਇੱਕ ਜੋਤ ਇਲਾਹੀ।
ਹੈ ਕੀਰਤਪੁਰ ਵਿੱਚ ਪ੍ਰਗਟੀ ਇੱਕ ਜੋਤ ਇਲਾਹੀ, ਕੀਰਤਪੁਰ ਵਿੱਚ। ਹੈ ਕੀਰਤਪੁਰ ਵਿੱਚ ਪ੍ਰਗਟੀ ਇੱਕ ਜੋਤ ਇਲਾਹੀ, ਹੈ ਕੀਰਤਪੁਰ ਵਿੱਚ ਪ੍ਰਗਟੀ ਇੱਕ ਜੋਤ ਇਲਾਹੀ।
ਬਾਬਾ ਗੁਰਦਿੱਤਾ ਜੀ ਕਰੇ ਅੱਜ ਰੌਣਕ ਛਾਈ, ਬਾਬਾ ਗੁਰਦਿੱਤਾ ਜੀ ਕਰੇ ਅੱਜ ਰੌਣਕ ਛਾਈ, ਬਾਬਾ ਗੁਰਦਿੱਤਾ ਜੀ ਕਰੇ ਅੱਜ ਰੌਣਕ ਛਾਈ।
ਬਾਬਾ ਗੁਰਦਿੱਤਾ ਜੀ ਕਰੇ ਅੱਜ ਰੌਣਕ ਛਾਈ, ਬਾਬਾ ਗੁਰਦਿੱਤਾ ਜੀ ਕਰੇ ਅੱਜ ਰੌਣਕ ਛਾਈ।
ਹੋ ਦੇਣ ਵਧਾਈਆਂ ਆਣ ਕੇ ਸਭ ਗੁਰ ਸਿੱਖ ਪਾਈ, ਦੇਣ ਵਧਾਈਆਂ ਆਣ ਕੇ ਸਭ ਗੁਰ ਸਿੱਖ ਪਾਈ।
ਹੋ ਦੇਣ ਵਧਾਈਆਂ ਆਣ ਕੇ ਸਭ ਗੁਰ ਸਿੱਖ ਪਾਈ, ਦੇਣ ਵਧਾਈਆਂ। ਹੋ ਦੇਣ ਵਧਾਈਆਂ ਆਣ ਕੇ ਸਭ ਗੁਰ ਸਿੱਖ ਪਾਈ, ਹਾਂ ਦੇਣ ਵਧਾਈਆਂ ਆਣ ਕੇ ਸਭ ਗੁਰ ਸਿੱਖ ਪਾਈ।
ਹੋ ਸੋਹਣੇ ਮੁਖ ਤੇ ਸੁੰਦਰਤਾ, ਹਾਂ ਹਾਂ ਹੋ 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 ਹੋ। ਸੋਹਣੇ ਮੁਖ ਤੇ ਸੁੰਦਰਤਾ ਹੈ ਦੂਣ ਸਵਾਈ, ਸੋਹਣੇ ਮੁਖ ਤੇ ਸੁੰਦਰਤਾ ਹੈ ਦੂਣ ਸਵਾਈ।
ਓ ਸੋਹਣੇ ਮੁਖ ਤੇ ਸੁੰਦਰਤਾ ਹੈ ਦੂਣ ਸਵਾਈ, ਸੋਹਣੇ ਮੁਖ ਤੇ। ਬਈ ਸੋਹਣੇ ਮੁਖ ਤੇ ਸੁੰਦਰਤਾ ਹੈ ਦੂਣ ਸਵਾਈ, ਹਾਂ ਸੋਹਣੇ ਮੁਖ ਤੇ ਸੁੰਦਰਤਾ ਹੈ ਦੂਣ ਸਵਾਈ।
ਓ ਖੁਸ਼ੀ ਦੇ ਸੰਗਤਾਂ ਰਲ ਮਿਲ ਕੇ ਹੈ ਬਾਣੀ ਗਾਈ, ਹਾਂ ਖੁਸ਼ੀ ਦੇ ਸੰਗਤਾਂ ਰਲ ਮਿਲ ਕੇ, ਹਾਂ ਖੁਸ਼ੀ ਦੇ ਸੰਗਤਾਂ ਰਲ ਮਿਲ ਕੇ। ਖੁਸ਼ੀ ਚ ਸੰਗਤਾਂ ਰਲ ਮਿਲ ਕੇ ਹੈ ਬਾਣੀ ਗਾਈ, ਖੁਸ਼ੀ ਚ ਸੰਗਤਾਂ ਰਲ ਮਿਲ ਕੇ ਹੈ ਬਾਣੀ ਗਾਈ।
ਉਹ ਖੁਸ਼ੀ ਚ ਸੰਗਤਾਂ ਰਲ ਮਿਲ ਕੇ, ਰਲ ਮਿਲ ਕੇ, ਰਲ ਮਿਲ ਕੇ, ਹਾਂ ਹੋ ਬਈ ਬਾਗਾਂ ਵਿੱਚ ਬਹਾਰਾਂ ਆਈਆਂ, ਅੱਜ ਜੋਬਨ ਡਾਲੀ ਡਾਲੀ, ਹਰ ਚਿਹਰੇ ਤੇ ਖਿੜੀ ਸੁਗੰਧੀ, ਮਈ ਅੱਜ ਝੂਮ ਰਿਹਾ ਏ ਮਾਲੀ। ਜੀ ਆਇਆਂ ਨੂੰ ਜੀ ਆਇਆਂ ਨੂੰ ਹਰ ਕੋਈ ਕਹਿੰਦਾ ਬਈ ਅੱਜ ਫੁੱਲਾਂ ਸੇਜ ਵਿਛਾਲੀ। ਹੋ ਮੀਤ ਮੈਂ ਸੂਰਜ ਵੇਖ ਅਨੋਖਾ, ਅੱਜ ਹਰ ਚਿਹਰੇ ਤੇ ਲਾਲੀ।
ਹੋ ਹੋ ਦਰਸ਼ਨ ਕਰਨੇ ਵਾਸਤੇ ਆਏ ਚੱਲ ਕੇ ਰਾਹੀ, ਦਰਸ਼ਨ ਕਰਨੇ ਵਾਸਤੇ ਆਏ ਚੱਲ ਕੇ ਰਾਹੀ।
ਓ ਦਰਸ਼ਨ ਕਰਨੇ ਵਾਸਤੇ ਆਏ ਚੱਲ ਕੇ ਰਾਹੀ, ਦਰਸ਼ਨ ਕਰਨੇ। ਬਈ ਦਰਸ਼ਨ ਕਰਨੇ ਵਾਸਤੇ ਆਏ ਚੱਲ ਕੇ ਰਾਹੀ, ਹੋ ਦਰਸ਼ਨ ਕਰਨੇ ਵਾਸਤੇ ਆਏ ਚੱਲ ਕੇ ਰਾਹੀ। ਹੋ ਹੋ ਹੋ।
ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਔਰ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਪ੍ਰਕਾਸ਼ ਹੋਇਆ। ਬਾਬਾ ਗੁਰਦਿੱਤਾ ਜੀ ਛੇਵੇਂ ਗੁਰਦੇਵ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵੱਡੇ ਸੁਪੁੱਤਰ ਨੇ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਭਾਵ ਪੋਤਰੇ ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਏ ਸਾਹਿਬ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਵਸਦੇ ਆ। ਗੁਰੂ ਪਾਤਸ਼ਾਹ ਦੇ ਪਰਉਪਕਾਰਾਂ ਦੀ ਲੜੀ ਬਹੁਤ ਲੰਮੇਰੀ ਹੈ। ਇੱਥੋਂ ਦੇ ਪਾਵਨ ਪਵਿੱਤਰ ਸਥਾਨ ਇਤਿਹਾਸ ਦੇ ਨਾਲ ਸੰਬੰਧਿਤ ਨੇ ਔਰ ਜਿੱਥੇ ਇੱਕ ਪਾਵਨ ਸਥਾਨ ਹੈ ਨੌ ਲੱਖਾ ਬਾਗ। ਅਸਲ ਵਿੱਚ ਹੁਣ ਬਾਗ ਤਾਂ ਨੌ ਲੱਖਾ ਨਹੀਂ ਰਿਹਾ, ਪਰ ਉਹਨਾਂ ਸਮਿਆਂ ਵਿੱਚ ਉਹ ਸੱਚ ਹੈ, ਉਹ ਲੱਖਾਂ ਵਿੱਚ।